ਗਿਆਨ ਸੈਦਪੁਰੀ, ਤੁਸੀਂ ਦੇਖ ਰਹੇ ਹੋ Nawan Zamana TV. ਮੈਂ ਇਸ ਵੇਲੇ ਪਿੰਡ ਰਾਮਪੁਰ ਦੇ ਨੇੜਿਓਂ ਲੰਘਦੇ ਦਰਿਆ ਦੀ ਇੱਕ ਨੋਚ ਤੇ ਖੜ੍ਹਾ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅਕਸਰ ਕਿਹਾ ਜਾਂਦਾ ਕਿ ਫਲਾਣੇ ਫਲਾਣੇ ਕਾਰਨ ਨੇ ਜਿਨ੍ਹਾਂ ਕਰਕੇ ਹੜ੍ਹ ਆਉਂਦੇ ਨੇ ਜਾਂ ਹੜ੍ਹਾਂ ਦਾ ਜਿਹੜਾ ਕੋਪ ਹੈ ਵੱਧਦਾ। ਤੁਸੀਂ ਦੇਖ ਸਕਦੇ ਹੋ ਦਰਿਆ ਦੇ ਵਿੱਚ ਪਾਪੂਲਰ ਅਤੇ ਹੋਰ ਬਹੁਤ ਕੁਛ ਬੀਜਿਆ ਹੋਇਆ ਹੈ, ਜਿਹੜਾ ਅਕਸਰ ਦਰਿਆ ਦੇ ਵਹਿਣ ਨੂੰ ਮੋੜ ਕੇ ਬੰਨ੍ਹਾਂ ਵੱਲ ਨੂੰ ਕਰਦਾ ਹੈ। ਸੋ ਇਹ ਗੱਲ ਸ਼ਾਇਦ ਭਵਿੱਖ ਵਿੱਚ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਧਿਆਨ ਵਿੱਚ ਆਵੇ ਤਾਂ ਇਸ ਵਰਤਾਰੇ ਨੂੰ ਰੋਕਿਆ ਜਾ ਸਕਦਾ ਹੈ। ਦੂਸਰੀ ਗੱਲ, ਮੈਂ ਵੇਖ ਰਿਹਾ ਸੀ ਇੱਥੇ ਦਰਿਆਵਾਂ ਕਿਨਾਰਿਆਂ ਦੀ ਵਚਿੱਤਰ ਜ਼ਿੰਦਗੀ। ਦੋ ਨੌਜਵਾਨ ਨੇ ਨੇੜੇ ਦੇ ਪਿੰਡ ਦੇ, ਉਹਨਾਂ ਨੇ ਸਾਨੂੰ ਦੱਸਿਆ ਕਿ ਉਹ ਅਕਸਰ ਇਹੋ ਜਿਹੇ ਸਮਿਆਂ 'ਚ ਜਿਹੜੇ ਦਰਿਆ ਵਿੱਚ ਕੁਛ ਚੀਜ਼ਾਂ ਵਹਿ ਕੇ ਆਉਂਦੀਆਂ ਨੇ, ਉਹਨਾਂ ਨੂੰ ਟਿਊਬ ਰਾਹੀਂ ਉਸ ਚੀਜ਼ ਦੇ ਕੋਲ ਜਾ ਕੇ ਤੇ ਬਾਹਰ ਲਿਆਉਂਦੇ ਨੇ। ਉਹਨਾਂ ਦੀ ਜ਼ਬਾਨੀ ਉਹਨਾਂ ਨੇ ਦੱਸਿਆ ਕਿ ਅਸੀਂ ਕਾਫੀ ਪੈਸੇ ਵੱਟ ਲੈਂਦੇ ਹਾਂ। ਹੁਣ ਉਹ ਹੁਣੇ ਤੁਸੀਂ ਦੇਖੇ ਆ, ਉਹ ਟਿਊਬ ਰਾਹੀਂ ਦੋ ਸਾਥੀ ਦਰਿਆ ਦੇ ਵਿੱਚ ਗਏ ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਜਿਹੜੇ ਵੱਡੇ ਵੱਡੇ ਪਾਪੂਲਰ ਰੁੜ੍ਹ ਕੇ ਆਏ ਨੇ, ਉਹ ਅਸੀਂ ਵੱਢ ਕੇ ਬਾਹਰ ਲਿਆਵਾਂਗੇ ਤੇ ਆਪਣੇ ਪੈਸੇ ਵੱਟਾਂਗੇ। ਸੋ ਜ਼ਿੰਦਗੀ ਬੜੀ ਅਜੀਬ ਤੇ ਵਚਿੱਤਰ ਆ ਦਰਿਆਵਾਂ ਦੇ ਡੇਰੇ ਦੀ। ਜਿੱਥੇ ਇਹਨਾਂ ਨੂੰ ਮਾਰ ਪੈਂਦੀ ਆ, ਉੱਥੇ ਆਪਣੇ ਢੰਗ ਨਾਲ ਇਹ ਇਹਨਾਂ ਦਾ ਵਿੱਚ ਵਰਤਾਰਾ ਵੀ ਬੜਾ ਖੁੱਲ੍ਹਦਿਲਾ ਕਹਿ ਲਓ ਜਾਂ ਜੁਰਤ ਵਾਲਾ ਕਹਿ ਲਓ, ਜਾਂ ਕਿਉਂਕਿ ਤਾਰੂ ਨੇ, ਤਾਰੂ ਵੈਸੇ ਤਾਂ ਇੱਕ ਕਹਾਵਤ ਆ ਕਿ ਤਾਰੂ ਹੀ ਡੁੱਬਦਾ ਹੈ, ਪਰ ਇਹ ਡੁੱਬਣ ਦੀ ਪਰਵਾਹ ਕੀਤੇ ਬਿਨਾਂ ਆਪਣੇ ਕਾਰੋਬਾਰ 'ਚ ਰੁੱਝੇ ਰਹਿੰਦੇ ਨੇ। ਧੰਨਵਾਦ, ਸ਼ੁਕਰੀਆ।